ਅਮਨਦੀਪ ਹਸਪਤਾਲ ਨੇ cancer ਬਿਮਾਰੀ ਨਾਲ ਸੰਬੰਧਿਤ ਜਾਣਕਾਰੀ ਮੀਡੀਆ ਨਾਲ ਸਾਂਝਾ ਕੀਤੀ। ਡਾਕਟਰ ਸ਼ਸ਼ਾਂਕ, ਜੋ ਕਿ cancer ਦੀਆਂ ਦੂਰਬੀਨ ਨਾਲ ਸਰਜਰੀਆਂ ਵਿੱਚ ਮਾਹਰ ਹਨ, ਉਹਨਾਂ ਵੱਲੋਂ ਮਹੱਤਵਪੂਰਨ ਯੋਗਦਾਨ ਦਿੱਤਾ ਗਿਆ। ਉਹ ਖਾਣੇ ਦੀ ਨਲੀ, ਵੱਡੀ ਅੰਤੜੀ, ਬੱਚੇਦਾਨੀ ਅਤੇ ਗੁਰਦੇ ਵਿੱਚ cancer ਦੇ ਇਲਾਜ ਲਈ ਲੈਪਰੋਸਕੋਪਿਕ ਸਰਜਰੀਆਂ ਕਰਨ ਵਿੱਚ ਕਾਫੀ ਅਨੁਭਵੀ ਹਨ ਅਤੇ ਇਸ ਨਾਲ ਸ਼ੁੱਧਤਾ ਅਤੇ ਮਰੀਜ਼ਾਂ ਦੀ ਦੇਖਭਾਲ ਲਈ ਨਵੇਂ ਮਾਪਦੰਡ ਨਿਰਧਾਰਿਤ ਕੀਤੇ ਗਏ ਹਨ। ਐਡਵਾਂਸਡ ਲੈਪਰੋਸਕੋਪਿਕ ਅਤੇ ਵੀਡੀਓ ਅਸਿਸਟਡ ਥੋਰੈਕੋਸਕੋਪਿਕ ਸਰਜਰੀਜ਼ ਆਧੁਨਿਕ ਸਹਿਜ ਤਕਨੀਕਾਂ ਹਨ ਜੋ ਵੱਖ-ਵੱਖ ਬਿਮਾਰੀਆਂ ਦੀ ਪਹਿਚਾਣ ਅਤੇ ਇਲਾਜ ਲਈ ਵਰਤੀਆਂ ਜਾਂਦੀਆਂ ਹਨ। ਡਾਕਟਰ ਅਵਤਾਰ ਸਿੰਘ ਨੇ ਕਿਹਾ ਕਿ ਡਾਕਟਰ ਸ਼ਸ਼ਾਂਕ ਦੀ minimal invasive cancer surgery ਵਿੱਚ ਮਾਹਰਤਾ ਨੇ Punjab ਦੇ cancer ਰੋਗੀਆਂ ਲਈ ਉਮੀਦ ਦੀ ਨਵੀਂ ਕਿਰਨ ਜਗਾਈ ਹੈ। Amritsar ਤੋਂ News24Punjab ਲਈ ਸਾਹਿਲ ਗੁਪਤਾ ਦੀ ਖਾਸ ਰਿਪੋਰਟ।
ਅੱਜ ਦੀ ਜਿਹੜੀ ਪ੍ਰੈਸ ਮੀਟ ਹੈ, ਬੇਸਿਕਲੀ ਜਿਹੜਾ cancer ਦੇ ਐਡਵਾਂਸਡ ਆਪਰੇਸ਼ਨ ਨੇ ਬਿਨਾਂ ਚੀਰ ਫਾੜ ਤੋਂ, ਉਹਨਾਂ ਦੇ ਅਹ, ਉਸ ਮੁੱਦੇ ਤੇ ਅੱਜ ਦੀ ਪ੍ਰੈਸ ਮੀਟ ਹੈਗੀ। ਡਾਕਟਰ ਸ਼ਸ਼ਾਂਕ ਮਹਾਜਨ ਨੇ ਜਿਸ ਤਰ੍ਹਾਂ ਤੁਹਾਨੂੰ ਦੱਸਿਆ ਕਿ ਅਹ, ਬਿਨਾਂ ਚੀਰ ਫਾੜ ਤੋਂ cancer ਦੇ ਆਪਰੇਸ਼ਨ ਹੋ ਸਕਦੇ ਆ। ਸੋ ਜਦੋਂ ਵੀ ਕੋਈ ਨਵੀਂ ਟੈਕਨੀਕ ਆਉਂਦੀ ਆ ਤੇ ਉਹ ਮਰੀਜ਼ਾਂ ਨੂੰ ਬਹੁਤ ਜ਼ਿਆਦਾ ਫਾਇਦਾ ਹੁੰਦਾ। ਸੋ ਮੈਂ ਤੁਹਾਨੂੰ ਆਪਣਾ ਐਕਸਪੀਰੀਅੰਸ ਸ਼ੇਅਰ ਕਰਦਾ, if you have time. ਕਿਸੇ ਨੇ ਸਵਾਲ ਪੁੱਛਿਆ ਸੀ ਤੁਹਾਡੇ ਕਿਉਂਕਿ cancer ਦੀ ਜਿਹੜੀ ਹੈ ਉਹ ਗਿਣਤੀ ਕਿਉਂ ਵੱਧ ਰਹੀ ਹੈ। ਉਹਦੇ ਬਹੁਤ ਸਾਰੇ ਕਾਰਨ ਹੈ। ਸਭ ਤੋਂ ਪਹਿਲਾ ਕਾਰਨ ਇਹ ਹੈ ਕਿ cancer ਦਾ ਡਾਇਗਨੋਸਿਸ ਚੰਗਾ ਹੋਣ ਲੱਗ ਗਿਆ। ਅੱਜ ਤੁਹਾਡੇ ਸ਼ਹਿਰ ਦੇ ਵਿੱਚ ਕਿੰਨੀਆਂ ਐਮ ਆਰ ਆਈ ਮਸ਼ੀਨਾਂ ਲੱਗੀਆਂ ਹੋਣੀਆਂ, ਕਿੰਨੇ ਪੈਟ ਸਕੈਨ ਲੱਗ ਗਏ, ਕਿੰਨੇ cancer ਦੇ ਡਾਕਟਰ ਇੱਥੇ ਮੁਹੱਈਆ ਹੋ ਗਏ, ਜਿਹਦੇ ਨਾਲ cancer ਦਾ ਪਤਾ ਲੱਗਣ ਲੱਗ ਗਿਆ। ਪੈਂਤੀ ਸਾਲ ਪਹਿਲਾਂ ਦੀ ਮੈਂ ਤੁਹਾਨੂੰ ਸਟੋਰੀ ਸ਼ੇਅਰ ਕਰਦਾ ਆਪਣੇ ਮਦਰ ਦੀ। ਉਹਨਾਂ ਦੇ ਸਪਾਈਨ ਦੇ ਵਿੱਚ ਇੱਕ ਰਸੌਲੀ ਬਣ ਗਈ। ਉਹਨਾਂ ਦਿਨਾਂ ਦੇ ਵਿੱਚ Amritsar ਦੇ ਵਿੱਚ, ਇਹ ਉੱਨੀ ਸੌ ਨੱਬੇ ਦੀ ਗੱਲ ਹੈ, ਕੋਈ ਬਹੁਤ ਜ਼ਿਆਦਾ ਸਦੀਆਂ ਪੁਰਾਣੀ ਦੀ ਗੱਲ ਨਹੀਂ ਕਰ ਰਿਹਾ ਮੈਂ। ਉੱਨੀ ਸੌ ਨੱਬੇ ਦੇ ਵਿੱਚ Amritsar ਦੇ ਵਿੱਚ ਇੱਕ ਅਲਟਰਾਸਾਊਂਡ, ਸੀਟੀ ਸਕੈਨ ਦੀ ਤਾਂ ਗੱਲ ਹੀ ਛੱਡ ਦਿਓ, ਇੱਕ ਚੰਗਾ ਐਕਸ-ਰੇ ਵੀ ਨਹੀਂ ਸੀ ਹੁੰਦਾ। ਉਹ ਰਸੌਲੀ ਵੱਧਦੀ ਗਈ, ਵੱਧਦੀ ਗਈ। ਸਾਡੇ ਜਿਹੜੇ ਸੀਨੀਅਰ ਡਾਕਟਰ ਸੀ ਸ਼ਹਿਰ ਦੇ, ਉਹਨਾਂ ਨੂੰ ਮੈਂ ਦਿਖਾਉਂਦਾ ਹੁੰਦਾ ਸੀ ਰੈਗੂਲਰ ਵੀ ਇਹਨਾਂ ਦੀ ਬਿਮਾਰੀ ਕੀ ਹੈ। ਕਿਸੇ ਨੂੰ ਪਤਾ ਨਹੀਂ ਸੀ ਲੱਗਿਆ ਪੰਜ ਸਾਲ ਘੱਟੋ ਘੱਟ। ਫਿਰ ਇੱਕ ਦਿਨ ਬੰਬੇ ਤੋਂ ਮੇਰੇ ਦੋਸਤ ਸੀਗੇ, ਉਹ cancer ਦੇ ਡਾਕਟਰ, ਉਹ ਆਏ ਤਾਂ ਉਹਨਾਂ ਨੇ ਸਾਨੂੰ ਦੱਸਿਆ ਵੀ ਇਹ cancer ਹੈ। ਫਿਰ ਹੱਥਾਂ ਪੈਰਾਂ ਦੀ ਪੈ ਗਈ ਕਿ ਇਲਾਜ ਕਿੱਥੇ ਕਰਾਉਣਾ ਹੈ। ਬਟ ਚੰਗੀ ਕਿਸਮਤ ਨੂੰ ਮੇਰੇ ਜਿਹੜੇ ਆਰਥੋਪੈਡਿਕਸ ਦੇ ਟੀਚਰ ਸੀ, ਬੜੇ ਵੱਡੇ ਪ੍ਰੋਫੈਸਰ ਡਾਕਟਰ ਹਰਦਾਸ ਸਿੰਘ, ਡਾਕਟਰ ਛੀਨਾ, ਉਹਨਾਂ ਨੇ ਅਲਾਉ ਕਰਤਾ ਸਾਨੂੰ ਕਿ ਤੁਸੀਂ ਸਰਕਾਰੀ ਹਸਪਤਾਲ 'ਚ ਆਪਣੀ ਮਰਜ਼ੀ ਦੇ ਡਾਕਟਰ ਲਿਆ ਕੇ ਆਪਰੇਸ਼ਨ ਕਰ ਲਓ। ਸੋ ਬੰਬੇ ਤੋਂ ਮੇਰੇ ਦੋਸਤ ਆਏ ਟਾਟਾ cancer ਇੰਸਟੀਚਿਊਟ ਤੋਂ, ਉਹਨਾਂ ਨੇ ਇੱਥੇ ਜਿਹੜਾ ਕਰਮ ਸਿੰਘ ਦੀ ਵਾਰਡ ਸੀ ਸਰਕਾਰੀ, ਉੱਥੇ ਹੱਡੀਆਂ ਦਾ ਉਹਨਾਂ ਦੀ cancer ਦਾ ਆਪਰੇਸ਼ਨ ਕੀਤਾ ਔਰ ਮੇਰੀ ਮਦਰ ਪੱਚੀ ਸਾਲ ਤੱਕ ਜਿਉਂਦੇ ਰਹੇ।
ਬਟ ਡਾਇਗਨੋਸਿਸ ਕਿੰਨਾ ਔਖਾ ਸੀ। ਅੱਜ ਡਾਇਗਨੋਸਿਸ ਇੰਨਾ ਸੌਖਾ ਹੋ ਗਿਆ, ਸਵੇਰੇ ਪਤਾ ਲੱਗੇ ਤੇ ਸ਼ਾਮ ਤੱਕ ਤੁਹਾਡੇ ਸਾਰੇ ਟੈਸਟ ਤੁਹਾਡੀ ਟੇਬਲ ਤੇ ਆ ਜਾਂਦੇ, ਤੁਹਾਡੇ ਡਾਕਟਰਸ ਤੁਹਾਡੇ ਨਾਲ ਤੁਰੇ ਫਿਰਦੇ ਆ ਵੀ ਆਓ ਇਹਦਾ ਟ੍ਰੀਟਮੈਂਟ ਕਰੀਏ। ਸੋ ਇਸ ਤੋਂ ਅੱਗੇ ਆਪਾਂ ਟ੍ਰੀਟਮੈਂਟ ਦੀ ਗੱਲ ਕਰੀਏ। ਤੁਸੀਂ ਡਾਈਟ ਦਾ ਸਵਾਲ ਪੁੱਛਿਆ। ਕੱਲੀ ਡਾਈਟ ਜਿਹੜੀ ਹੈ ਨਾ, ਉਹ cancer ਨੂੰ ਠੀਕ ਨਹੀਂ ਕਰ ਸਕਦੀ। ਜੇ ਮੈਨੂੰ ਅੱਜ cancer ਹੋ ਜਾਏ ਤੇ ਮੈਂ ਕਹਾਂ ਵੀ ਮੈਂ ਆ ਇੱਧਰ ਦੀ ਉੱਧਰ ਦੀਆਂ ਚੀਜ਼ਾਂ, ਲੋਕਾਂ ਦੀਆਂ ਗੱਲਾਂ ਸੁਣ ਕੇ ਤੇ ਮੈਂ ਆ ਚੀਜ਼ਾਂ ਖਾ ਖਾ ਕੇ ਮੈਂ ਠੀਕ ਹੋ ਜਾਂ, it's not like that. You have to undergo proper treatment. Proper treatment means ਜੇ ਸਰਜਰੀ ਚਾਹੀਦੀ ਹੈ, ਸਰਜਰੀ ਕਰਾਉਣੀ ਹੈ, ਕੀਮੋਥੈਰੇਪੀ ਚਾਹੀਦੀ ਹੈ, ਕੀਮੋਥੈਰੇਪੀ ਕਰਾਉਣੀ ਹੈ। ਜੇ ਤੁਹਾਡਾ cancer ਇਮਿਊਨੋ ਸੈਂਸਿਟਿਵ ਹੈ, ਸਭ ਤੋਂ ਵਧੀਆ ਗੱਲ ਹੈ, ਇਮਿਊਨੋ ਸੈਂਸਿਟਿਵ ਹੈ ਤੇ ਫਿਰ ਇਮਿਊਨੋਥੈਰੇਪੀ ਕਰਾਉਣੀ ਹੈ। ਔਰ ਡਾਈਟ ਦਾ ਇੱਕ ਲਿਮਟਿਡ ਰੋਲ ਹੈ, diet is not curative. Diet ਦਾ ਤੇ ਇਹ ਕਿ ਤੁਸੀਂ ਸ਼ੁਰੂ ਤੋਂ ਚੰਗੀ ਡਾਈਟ ਖਾਂਦੇ ਰਹੋ ਤੇ ਤੁਹਾਨੂੰ cancer ਹੋਣ ਦੇ ਚਾਂਸਸ ਘਟ ਜਾਂਦੇ ਆ, ਪਰ ਇਹ ਨਹੀਂ ਜਦੋਂ cancer ਹੋ ਗਿਆ ਤੇ ਤੁਹਾਨੂੰ ਡਾਈਟ ਨੇ ਤੁਹਾਡੀ ਨੇ ਠੀਕ ਕਰ ਦੇਣਾ। ਇਹ ਮੈਸੇਜ ਤੁਹਾਨੂੰ ਦੁਨੀਆ ਤੱਕ ਪਹੁੰਚਾਉਣਾ ਚਾਹੀਦਾ, ਨਾ ਕਿ ਪਿੱਛੇ ਜੇ ਇੱਕ ਗਲਤ ਜਿਹਾ ਮੈਸੇਜ ਮੀਡੀਆ 'ਚ ਪੈ ਗਿਆ ਕਿ ਡਾਈਟ ਦੇ ਨਾਲ ਮੇਰਾ ਮਰੀਜ਼ ਠੀਕ ਹੋ ਗਿਆ। It's not like that. ਸੋ ਅੱਜ ਤੁਹਾਡੇ ਸ਼ਹਿਰ 'ਚ cancer clinics of America the help ਦੇ ਨਾਲ ਬੜਾ ਐਡਵਾਂਸਡ cancer ਸੈਂਟਰ ਅਸੀਂ ਚਲਾ ਰਹੇ ਹਾਂ। ਡਾਕਟਰ ਸਾਹਿਬ ਵੀ ਉਸੇ ਕੜੀ ਦਾ ਇੱਕ ਹਿੱਸਾ ਨੇ। cancer ਦੀਆਂ ਸਾਰੀਆਂ ਸਰਜਰੀਜ਼ ਲੇਟੈਸਟ ਤਰੀਕੇ ਨਾਲ ਡਾਕਟਰ ਸਾਹਿਬ ਕਰਦੇ ਆ। ਬਾਕੀ cancer ਦੀ ਟੀਮ ਜਿਹੜੀ ਹੈ cancer ਕਲੀਨਿਕਸ ਆਫ ਅਮਰੀਕਾ ਦੀ, ਉਹ ਕੀਮੋਥੈਰੇਪੀ, ਇਮਿਊਨੋਥੈਰੇਪੀ, ਉਹ ਸਾਰਾ ਕੁਝ ਐਂਡ ਇਵਨ ਪੈਟ ਸਕੈਨ ਇੱਥੇ ਅਵੇਲੇਬਲ ਹੈ ਔਰ ਲੇਟੈਸਟ ਰੇਡੀਓਥੈਰੇਪੀ ਇੱਥੇ available. So now our patients don't need to go outside Amritsar. ਇੱਥੇ ਕੰਪਲੀਟ cancer ਦੀ ਜਿਹੜੀ ਕਿਉਰ ਹੈਗੀ, ਉਹ ਇੱਥੇ ਅਵੇਲੇਬਲ ਹੈ। ਫੋਰਚੂਨੇਟਲੀ ਜਿੱਦਣ ਉਹ ਤੁਹਾਨੂੰ ਪਤਾ ਹੀ ਹੈ ਭੰਡਾਰੀ ਸਾਹਿਬ ਤੇ ਉਹਨਾਂ ਦੇ, ਚਲੋ ਮੇਰੀ ਸਿੰਪਥੀਜ਼ ਹੈ ਉਹਨਾਂ ਮਰੀਜ਼ਾਂ ਦੇ ਨਾਲ ਜਿਨ੍ਹਾਂ ਨੂੰ cancer ਹੁੰਦਾ। ਮੇਰੀ ਮੇਰੀ ਸਾਰੀ ਸਿੰਪਥੀਜ਼ ਉਹਨਾਂ ਨਾਲ, ਕਿਉਂਕਿ ਮੈਂ ਆਪਣੇ ਫੈਮਿਲੀ 'ਚ ਵੀ ਭੁਗਤਿਆ ਹੋਇਆ ਨਾ।
ਕੀ ਕਹਿਣਾ ਚਾਹੋਗੇ ਇਸ ਬਾਰੇ?
ਸੋ ਅੱਜ ਆਪਾਂ ਸਾਰੇ ਇਕੱਠੇ ਹੋਏ ਆ cancer ਦੇ ਬਾਰੇ ਗੱਲ ਕਰਨ ਲਈ ਐਂਡ ਬੇਸਿਕਲੀ cancer ਸਰਜਰੀ, ਜੋ ਕਿ ਅਸੀਂ ਲੈਪਰੋਸਕੋਪਿਕਲੀ, ਜੋ ਕਿ ਅਸੀਂ ਮਿਨੀਮਲ ਇਨਵੇਸਿਵ ਸਰਜਰੀਜ਼ ਜਿਹਨੂੰ ਕਹਿੰਦੇ ਆ, ਉਸ ਤਰੀਕੇ ਨਾਲ ਕਰਦੇ ਆ, ਜਿਹਦੇ ਕਰਕੇ ਅਸੀਂ ਦੱਸਣਾ ਚਾਹ ਰਹੇ ਆ ਕਿ ਉਹਦੇ ਨਾਲ ਵੀ ਅਸੀਂ cancer ਟਰੀਟ ਉਹਦੇ ਨਾਲ ਵੀ ਅਸੀਂ cancer ਟਰੀਟ ਕਰ ਰਹੇ ਹਾਂ ਐਂਡ ਬਹੁਤ ਅੱਛੀ ਰਿਕਵਰੀ ਹੋ ਰਹੀ ਹੈ। ਇਹ Amandeep Hospital ਦੇ ਵਿੱਚ, ਜੋ ਕਿ ਆਲਰੇਡੀ ਨੋਨ ਹੈ Amandeep Hospital ਨਵੀਂ ਟੈਕਨੋਲੋਜੀ ਲਿਆਉਣ ਲਈ, ਤੇ ਇਹ ਅਸੀਂ ਰੈਗੂਲਰਲੀ Amandeep Hospital ਦੇ ਵਿੱਚ ਕਰਦੇ ਹਾਂ।
ਕੀ ਕਹਿਣਾ ਚਾਹੋਗੇ ਜਿਹੜੇ cancer
ਕੀ ਸਰ, ਇਹਦੇ ਵਿੱਚ ਫਾਇਦਾ ਮਿਲੇਗਾ ਜਿਹੜੇ ਪੇਸ਼ੈਂਟਸ ਹੋਣਗੇ? ਤੁਸੀਂ ਸਾਰੀ ਜਾਣਕਾਰੀ।
ਸੋ ਇਹਦੇ ਨਾਲ ਫਾਇਦਾ ਇਹ ਹੁੰਦਾ ਹੈ ਕਿ ਕਿਉਂਕਿ cancer ਟ੍ਰੀਟਮੈਂਟ ਸਿਰਫ ਇੱਕ ਇੱਕ ਵਾਰ, ਹਾਂ, ਸੋ ਇਹਦਾ ਫਾਇਦਾ ਇਹ ਹੁੰਦਾ ਹੈ ਮਿਨੀਮਲ ਇਨਵੇਸਿਵ ਸਰਜਰੀ ਕਰਨ ਦਾ ਕਿ cancer ਟ੍ਰੀਟਮੈਂਟ 'ਚ ਕਈ ਵਾਰੀ ਕੀਮੋ ਵੀ ਲੱਗਦੀ ਹੈ, ਰੇਡੀਏਸ਼ਨ ਵੀ ਲੱਗਦੀ ਹੈ, ਅਹ ਉਹਦੇ ਲਈ ਰਿਕਵਰੀ ਹੋਣਾ ਜ਼ਰੂਰੀ ਹੁੰਦਾ ਹੈ। ਕਈ ਵਾਰੀ ਪੇਸ਼ੈਂਟ ਆਪਰੇਟ ਕਰਾਉਂਦਾ, ਉਸ ਤੋਂ ਬਾਅਦ ਰਿਕਵਰੀ ਨਹੀਂ ਹੋ ਪਾਉਂਦਾ, ਉਹਦੀ ਅੱਗੇ ਪੂਰੀ ਟ੍ਰੀਟਮੈਂਟ ਹੋ ਹੀ ਨਹੀਂ ਪਾਉਂਦੀ। ਸੋ ਮਿਨੀਮਲ ਇਨਵੇਸਿਵ ਕਰਨ ਨਾਲ ਜਲਦੀ ਰਿਕਵਰੀ ਹੁੰਦੀ ਹੈ, ਉਹ ਪੂਰੀ ਟ੍ਰੀਟਮੈਂਟ ਲੈਂਦਾ ਹੈ ਐਂਡ ਓਵਰਆਲ ਕਿਉਰ ਛੇਤੀ ਅਸੀਂ ਅਚੀਵ ਕਰ ਪਾਉਂਦੇ ਹਾਂ।
ਅੱਛਾ, ਪੇਸ਼ੈਂਟ ਨੂੰ ਕਿਸ ਤਰ੍ਹਾਂ ਮਹਿਸੂਸ ਹੁੰਦਾ ਕਿ ਮੈਨੂੰ cancer ਹੋ ਗਿਆ?
ਅਹ ਵੱਖਰੇ ਤਰ੍ਹਾਂ ਦਾ cancer ਜਦੋਂ ਹੁੰਦਾ ਹੈ, ਹਰੇਕ ਤਰ੍ਹਾਂ ਦਾ cancer ਦਾ ਸਿੰਪਟਮ ਵੱਖਰੇ ਹੁੰਦੇ ਆ। ਸੋ ਬ੍ਰੈਸਟ cancer ਦਾ ਵੱਖਰਾ ਹੋਏਗਾ, ਫੂਡ ਪਾਈਪ cancer ਦਾ ਵੱਖਰਾ ਹੋਏਗਾ। ਸੋ ਐਵੇਂ ਕੋਈ ਸਿੰਪਟਮ ਨਹੀਂ ਹੁੰਦਾ ਜਿਹਦੇ ਨਾਲ ਸਾਨੂੰ ਪਤਾ ਲੱਗ ਜਾਏ ਕਿ ਸਾਨੂੰ cancer ਹੋ।
ਸਰ, ਕਿੰਨੇ ਤਰ੍ਹਾਂ ਦੀ ਸਰਜਰੀ ਹੁੰਦੀ ਹੈ ਇਸ ਵਿੱਚ?
ਅਸੀਂ ਅੱਜ ਅਹ, ਇੱਕ ਛਾਤੀ ਦੇ ਅੰਦਰ ਇੱਕ ਟਿਊਮਰ ਸੀਗਾ, ਉਹ cancer ਸਰਜਰੀ ਕੀਤੀ ਹੈ। ਸੋ ਅੱਜ ਅਸੀਂ ਹੈਡ ਤੋਂ ਲੈ ਕੇ ਟੋ ਤੱਕ ਹਰ ਤਰ੍ਹਾਂ ਦੀ cancer ਦੀ ਸਰਜਰੀ Amandeep Hospital 'ਚ ਕੰਪਲੀਟ ਕਰ ਚੁੱਕੇ ਹਾਂ। ਸੋ ਅੱਜ ਇੱਕ ਬੜਾ ਇੱਕ ਦਿਨ ਹੈਗਾ ਜਿਸ 'ਚ ਅਸੀਂ ਅੱਜ ਦੇ ਦਿਨ ਅਸੀਂ every organ system surgery we have done in Amandeep.
ਕਿੰਨੀਆਂ ਕੁ ਸਰਜਰੀਆਂ ਕਰ ਚੁੱਕੀ ਹੈ ਇਸ ਟਾਈਮ?
Numbers laparoscopically fifty plus ਕਰ ਚੁੱਕੇ ਹਾਂ, ਓਵਰਆਲ ਤਾਂ ਮੇਬੀ ਡੇਢ ਸੌ ਦੋ ਸੌ ਤੱਕ ਹੋਏਗੀ। ਹਾਂਜੀ।
ਠੀਕ ਹੈ ਜੀ। ਸਰ, ਇਹਦਾ
ਕਿ ਡਾਇਗਨੋਸ ਜ਼ਿਆਦਾ ਹੋ ਰਿਹਾ, ਡਾਇਗਨੋਸ ਵੀ ਜ਼ਿਆਦਾ ਹੋ ਰਿਹਾ ਹੈ ਹੁਣ, ਕਿਉਂਕਿ ਆਪਣੇ ਕੋਲ ਟੈਕਨੀਕਸ ਆ ਗਈਆਂ ਹੈ, ਡਾਕਟਰਸ ਵੀ ਮਾਹਿਰ ਆ ਚੁੱਕੇ ਆ ਹੁਣ ਅਹ, ਆਪਣੇ ਤਬਕੇ 'ਚ, ਜਿਹੜੇ ਅਸੀਂ ਜਲਦੀ ਫੜ ਪਾ ਰਹੇ ਹਾਂ। ਸੈਕੰਡ, ਫੈਲ ਇਸ ਲਈ ਰਿਹਾ, ਦੇਖੋ, ਅਹ, ਹਰ ਤਰ੍ਹਾਂ ਦਾ ਪੋਲਿਊਸ਼ਨ ਵਧੀ ਜਾ ਰਿਹਾ ਨਾ, ਐਂਡ ਜਿਵੇਂ ਇੰਡਸਟਰੀਅਲ ਪੋਲਿਊਸ਼ਨ ਹੈ, ਉਹਦੀ ਕੋਈ ਟ੍ਰੀਟਮੈਂਟ ਨਹੀਂ ਹੋ ਰਹੀ ਹੈ, ਏਅਰ ਪੋਲਿਊਸ਼ਨ ਵੱਧ ਰਿਹਾ ਹੈ, ਅਹ, ਅਹ, ਜਿਹੜੀ ਆਪਣੀ ਖਾਦ ਦਾ ਦਾ ਪ੍ਰੋਬਲਮ is there, ਹਨਾ। ਦੁੱਧ ਵੀ ਹੁਣ ਆਪਾਂ ਪੀ ਪੀ ਰਹੇ ਹਾਂ, ਉਹ ਵੀ we don't know ਉਹ ਪਿਓਰ ਹੈ, ਕੀ ਹੈ, ਕਿਸ ਤਰ੍ਹਾਂ ਦਾ ਹੈ। ਸੋ ਹਵਾ 'ਚ, ਖਾਣ 'ਚ, ਜ਼ਮੀਨ 'ਚ, ਐਵਰੀਥਿੰਗ is changing. ਵੈਸਟਰਨਾਈਜੇਸ਼ਨ ਆ ਰਹੀ ਹੈ, ਆਪਾਂ ਫਾਸਟ ਫੂਡ, ਆਪਣਾ ਐਕਸਰਸਾਈਜ਼ ਘੱਟ ਹੋ ਰਹੀ ਹੈ ਆਪਣੀ, ਆਪਾਂ ਓਬਿਸਿਟੀ ਵੱਧ ਰਹੀ ਹੈ, ਹਨਾ। ਤੋ ਇਹ ਸਭ ਚੀਜ਼ਾਂ cancer ਨੂੰ ਅੱਗੇ ਵਧਾਉਣ ਲਈ ਹੈਲਪ ਕਰਦੀਆਂ।
ਸਰ, ਕਿਹੜੀਆਂ
ਇੱਕ ਤਰੀਕਾ ਦੱਸਦਾ ਹੁੰਦਾ ਕਿ cancer ਜੇ ਘਟਾਉਣਾ ਨਾ, ਆਪਣੇ ਦਿਲ ਦੇ ਰੋਗ ਘਟਾਉਣ ਵਾਲੀ ਗੱਲਾਂ ਨੇ। ਜੇ ਤੁਸੀਂ ਦਿਲ ਦੇ ਰੋਗ ਘਟਾਉਣ ਲਈ ਜੋ ਜੋ ਚੀਜ਼ਾਂ ਕਰਦੇ ਹੋ, regular exercise, healthy diet, smoking, tobacco ਨਹੀਂ ਲੈਣਾ, ਸੋ ਇਹੀ ਚੀਜ਼ ਜਿਹੜੀ ਆਪਾਂ ਹਾਰਟ ਦੀ ਚੀਜ਼ਾਂ ਲਈ ਕਰਦੇ ਆ ਨਾ, ਉਹੀ cancer ਨੂੰ ਵੀ ਬਚਾ ਰਹੀ ਹੈ ਐਕਚੁਅਲੀ। ਸੋ ਇਹ ਸਭ ਚੀਜ਼ਾਂ ਜੇ ਅਸੀਂ ਆਪਣੀ ਵਰਤੋਂ ਕਰਾਂ, ਇਨਫੋਰਮੇਸ਼ਨ ਸੀਗੀ। Definitely diet helps you, but diet is not going to treat you. ਉਹਨਾਂ ਨੇ ਪੂਰੀ ਟ੍ਰੀਟਮੈਂਟ ਲਈ ਸੀ, ਉਹਦੇ ਬਾਰੇ ਥੋੜਾ ਜਿਹਾ ਨਹੀਂ ਦੱਸਿਆ ਗਿਆ। ਸੋ ਕੀਮੋ, ਰੇਡੀਏਸ਼ਨ ਐਂਡ ਸਰਜਰੀ ਤਿੰਨੋਂ ਚੀਜ਼ਾਂ ਹੋਈਆਂ ਸੀਗੀਆਂ। With diet, yes, it helps, but ਜੋ ਕਿ ਅੱਜਕੱਲ ਬਹੁਤ ਜ਼ਿਆਦਾ ਚੱਲ ਰਿਹਾ, ਮੇਰੇ ਕੋਲ ਪੇਸ਼ੈਂਟ ਬਹੁਤ ਆ ਰਹੇ, ਨੀਮ ਦੇ ਪੱਤੇ ਖਾ ਰਹੇ ਆ ਜੀ, ਤੋ ਪਰ ਟ੍ਰੀਟਮੈਂਟ ਨਹੀਂ ਲੈ ਰਹੇ, ਤਾਂ ਨੀਮ ਦੇ ਪੱਤੇ ਖਾਣ ਨਾਲ I don't think so ਕੁਝ ਫਾਇਦਾ ਹੋਣੇ ਵਾਲਾ ਉਹਦੇ ਨਾਲ।
So we can say ਕਿ it is not.
ਹਾਂ, has a role, definitely has a role. If a good diet is combined with treatment, you have good results.